ਭਾਰਤ Pakistan ਦਰਮਿਆਨ ਹਾਲਾਤ ਬੇਹੱਦ ਤਣਾਅਪੂਰਨ ਹੋ ਚੁੱਕੇ ਨੇ, ਜਾਂ ਇਹ ਕਹਿ ਲਈਏ ਕਿ ਜੰਗ ਵਰਗੇ ਹਾਲਾਤ ਨੇ ਤਾਂ ਕੋਈ ਅਤਕਥਨੀ ਨਹੀਂ ਹੋਊ, ਕਿਉਂਕਿ ਦੋਨਾਂ ਪਾਸੇ ਇੱਕ ਦੂਸਰੇ ਤੇ ਹਮਲੇ ਦਾ ਦੌਰ ਲਗਾਤਾਰ ਜਾਰੀ ਹੈ। ਪਰ ਇਸ ਦੌਰਾਨ ਅੱਧੀ ਰਾਤ ਦਾ ਸਮਾਂ ਹੈ, ਅਸੀਂ ਏਅਰਪੋਰਟ ਨੇੜਲੇ ਇੱਕ ਪਿੰਡ ਰਡਾਲਾ ਵਿਖੇ ਪਹੁੰਚੇ ਹਾਂ। ਪਿੰਡ ਵਾਸੀ ਮੌਜੂਦ ਨੇ ਜਿਹੜੇ ਬਲੈਕ ਆਊਟ ਦੇ ਚੱਲਦਿਆਂ ਇਸ ਵੇਲੇ ਘਰਾਂ ਤੋਂ ਬਾਹਰ ਨੇ। ਮੁਕੰਮਲ ਤੌਰ ਤੇ ਹਨੇਰਾ ਛਾਇਆ ਹੋਇਆ ਹੈ, ਸਾਰੇ ਪਾਸੇ ਲਾਈਟਾਂ ਬੰਦ ਨਜ਼ਰ ਆ ਰਹੀਆਂ, ਬਲੈਕ ਆਊਟ ਹੈ, ਪਰ ਲੋਕ ਘਰਾਂ ਚੋਂ ਬਾਹਰ ਨੇ ਕਿਉਂਕਿ ਲੋਕਾਂ ਦੇ ਮਨਾਂ 'ਚ ਚਿੰਤਾ ਹੈ ਕਿਤੇ ਨਾ ਕਿਤੇ ਕਿ ਜੰਗ ਨਾ ਲੱਗੇ। ਇਸ ਗੱਲ ਦੀ ਚਿੰਤਾ ਚਿਹਰੇ ਤੇ ਨਜ਼ਰ ਆ ਰਹੀ ਹੈ।
ਕਈ ਤੇ ਚਿੰਤਾ ਦੇ ਨਾਲ ਉਂਝ ਹੀ ਘਾਬਰ ਜਾਂਦੇ ਮੇਰੇ ਵਰਗੇ ਤੇ। ਹਾਂ, ਮੈਂ ਤੇ ਪਹਿਲਾਂ ਹੀ ਘਾਬਰ ਜਾਨੀ। ਉਹ ਆਨੀ ਵੀ ਮੈਂ ਤੇ ਘਾਬਰ ਜਾਨੀ ਪਹਿਲਾਂ ਹੀ ਬਾਹਰ। ਜੀ ਏਜੰਟ ਨੂੰ ਮੈਂ ਆਖਿਆ ਆ ਜਾਓ ਬਾਹਰ ਬਹੋ ਆਣ ਕੇ। ਜੀ ਹਾਂਜੀ, ਘਬਰਾਹਟ ਆਉਂਦੀ ਹੈ ਹਨੇਰੇ ਦੇ ਵਿੱਚ ਅੰਦਰ, ਤੇ ਡਰਦੇ ਜਗਾਉਂਦੇ ਵੀ ਨਹੀਂਗੇ।
ਹਨੇਰੇ ਚ ਅੰਦਰ ਘਬਰਾਹਟ ਹੁੰਦੀ ਹੈ।
ਉਹ ਤਰ੍ਹਾਂ ਬੈਟਰੇ ਬੂਟਰੇ ਲੱਗੇ ਨੇ, ਹੁਣ ਡਰਦੇ ਨਹੀਂ ਜਗਾਉਂਦੇ।
ਨਹੀਂ ਜਗਾਉਂਦੇ।
ਹਾਂ, ਮਾਹੌਲ ਤੋਂ ਡਰਦੇ ਨਹੀਂ ਜਗਾਉਂਦੇ ਅਸੀਂ। ਤੇ ਸਾਨੂੰ
ਕੀ ਕੀ ਸੋਚਦੇ ਹੋ ਮੌਜੂਦਾ ਹਾਲਾਤਾਂ ਦਾ?
ਸੋਚਣਾ ਕੀ, ਇਹੋ ਸੋਚਦੇ ਆ ਵੀ ਗਾਂਹ ਬੱਚੇ ਤੇ ਉਂਝ ਬਾਹਰ ਗਏ ਆ, ਵੀ ਕੱਲ ਟਿੰਗ ਟਿੰਗ ਬੈਠੇ ਆ ਤੇ ਉਹ ਵੀ ਪ੍ਰਦੇਸਾਂ 'ਚ ਵਾ, ਤੇ ਚਲੋ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ, ਇਹ ਬਖਸ਼ਦੇ ਆ, ਹੋਰ ਕੀ ਬਖਸ਼ਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੰਨੀ ਉਮਰ ਹੈ ਜੀ?
ਕੋਈ ਆਇਆ 60-65 ਸਾਲ।
ਕੀ ਨਾਮ ਹੈ ਤੁਹਾਡਾ?
ਜਗੀਰ ਸਿੰਘ।
ਅੱਛਾ, ਜੰਗ ਵੇਖੀ ਕੋਈ ਕਿ ਨਹੀਂ?
ਹਾਂਜੀ, 71 ਦੀ ਵੇਖੀ।
ਜੰਗ ਦੇਖੀ ਕੋਈ? ਯਾਦ ਹੈ 71 ਦੀ ਜੰਗ ਬਾਰੇ ਕੁਛ?
ਹਾਂਜੀ ਹਾਂਜੀ।
ਕਿਹੋ ਜਿਹੇ ਹਾਲਾਤ ਸੀ ਉਦੋਂ?
ਉਦੋਂ ਬਹੁਤੇ ਛੋਟੇ ਛੋਟੇ ਹਾਂ ਤੇ ਉਦੋਂ ਇੰਨਾ ਇਹ ਵੀ ਇਹੋ ਜਿਹੀ ਜੰਗ ਨਹੀਂ ਵੇਖੀ ਜਿਸ ਤਰ੍ਹਾਂ ਹੁਣ ਹੋਣ ਡਈ। ਜੋ ਬਹੁਤ ਜਣਾ ਵੀ ਖਤਰੇ ਵਾਲਾ ਕੰਮ ਆ ਵੀ ਪਤਾ ਨਹੀਂ ਲੱਗਦਾ ਕਿਹੜੇ ਕਿਹੜੀ ਚੀਜ਼ ਡਿੱਗਦੀ, ਕਿਹੜੀ ਨਹੀਂ ਡਿੱਗਦੀ।
ਉਦੋਂ ਤਿਆਰੀਆਂ ਤੋਂ ਪਤਾ ਲੱਗ ਜਾਂਦਾ ਸੀ ਪਹਿਲਾਂ, ਹੁਣ ਅਚਨਚੇਤ ਅਚਾਨਕ ਹੁੰਦਾ ਪਿਆ ਸਾਰਾ।
ਉਦੋਂ ਸਾਡੇ ਇੱਥੇ ਬੜੇ ਬੜੇ ਬੰਬ ਡਿੱਗੇ ਸੀ, ਇੱਥੇ 8-10 ਦਾ ਬੰਬ ਡਿੱਗੇ ਸੀ ਉਦੋਂ। ਉਦੋਂ ਤਾਂ ਅਸੀਂ ਪਿੰਡ।
ਹੁਣ ਕੀ ਫਰਕ ਨਜ਼ਰ ਆ ਰਿਹਾ?
ਹਾਂਜੀ, ਫਰਕ ਇਹੋ ਵੇਖੋ ਤੁਹਾਡੇ ਸਾਹਮਣੇ ਜੋ ਕੁਛ ਹੋਣ ਡਿਆ ਵਾ ਕਿ ਡਰ ਦੇ ਬਾਰੇ ਘਰੋਂ ਬਾਹਰ ਨਿਕਲੀਦਾ, ਵੇਖੀਦਾ ਖੜਾ ਕਿੱਥੋਂ ਆਉਂਦਾ, ਕੀ ਹੋਇਆ।
ਹੁਣ ਕੀ ਫਰਕ ਨਜ਼ਰ?
ਆਹ ਗੱਲ ਹੈਗੀ।
ਰਾਤੀ ਵੀ ਖੜਾਕ ਸੁਣਿਆ ਸੀ?
ਹਾਂ, ਰਾਤੀ ਵੀ ਖੜਾ।
ਰਾਤੀ ਵੀ ਸੁਣਿਆ।
ਸੁਣਿਆ ਸੀ ਖੜਾਕ?
ਹਾਂਜੀ ਹਾਂਜੀ।
ਡਰ ਲੱਗਦਾ ਜੰਗ ਤੋਂ?
ਡਰ ਤੇ ਲੱਗਣਾ ਹੀ ਲੱਗਣਾ ਜੀ, ਹਰ ਇੱਕ ਨੂੰ ਜਾਲ ਜਾਈ ਆ।
ਬਹੁਤ ਜ਼ਿਆਦਾ ਡਰ ਲੱਗਦਾ ਵਾ। ਅਸੀਂ ਤੇ ਆਪ ਇਹਨਾਂ ਦੀਆਂ ਗੱਲਾਂ ਤੋਂ ਵੇਖਦੇ ਆ ਵੀ ਸਾਡੇ ਦਾਦੇ ਆ, ਤਾਇਆ ਜੀ ਨੇ ਸਾਡੇ ਬਹੁਤ, ਅਸੀਂ ਤਾਂ ਰਿਸਪੈਕਟ ਦਿੰਦੇ ਆ ਵੀ ਹਾਂ ਸਾਨੂੰ ਦੱਸੋ ਸਗੋਂ ਗੱਲਾਂ ਵੀ ਹਾਂ ਕਿੱਦਾਂ ਦੀਆਂ ਵਾ। ਅਸੀਂ ਇਸੇ ਗੱਲੋਂ ਵੀ ਹਾਂ ਵੀ ਉਹ ਗੱਲਾਂ ਜ਼ਰੂਰ ਯਾਦ ਕਰਦੇ ਆ ਵੀ ਹਾਂ ਇਹ ਗੱਲਾਂ ਹੋਈਆਂ ਸੀ।
ਕਈ ਸਾਡੇ ਪਿੰਡਾਂ ਦੇ ਲੋਕਾਂ ਨੂੰ ਉਜੜਨਾ ਪਿਆ ਪਿਛਲੀਆਂ ਜੰਗਾਂ 'ਚ, ਘਰ-ਬਾਰ ਛੱਡ ਕੇ ਜਾਣਾ ਪਿਆ, ਇਹੋ ਜਿਹੇ ਹਾਲਾਤ ਵੀ ਦੇਖੇ ਹੋਣੇ।
ਹਾਂਜੀ ਹਾਂਜੀ। ਉਦੋਂ ਬਾਰਡਰ ਤੋਂ ਹੀ ਆਉਂਦੇ ਆ, ਅਸੀਂ ਤੇ ਇੱਥੋਂ ਨਹੀਂ ਗਏ ਕਿਤੇ ਵੀ। ਇੱਥੇ ਅਸੀਂ ਪਿੰਡ ਤੋਂ ਪਿੰਡ ਹੁੰਦੇ ਆ, ਪਿੰਡ ਸਾਡਾ ਇੱਧਰ ਥੋੜਾ ਇੱਥੋਂ 2 ਕਿਲੋਮੀਟਰ ਹਟਵਾਂ, ਅਸੀਂ ਬਾਹਰੋਂ ਆਪਣੇ ਜੰਮੀ।
ਸਰਹੱਦ ਦੇ ਨੇੜੇ ਬੈਠੇ ਆਪਾਂ ਕਦੇ ਸੋਚਿਆ ਵੀ ਆਪਾਂ ਪਾਸੇ ਚਲੇ ਜਾਈਏ ਕਿ?
ਨਹੀਂ, ਇੱਥੇ ਇੰਨਾ ਨਹੀਂ ਨੁਕਸਾਨ ਹੁੰਦਾ। ਉਦੋਂ ਤਾਜ਼ਾ ਤਾਜ਼ਾ ਇੱਥੇ ਹੋਇਆ ਜਦੋਂ 71 ਦੇ ਜੰਗ ਨੂੰ ਹਵਾਈ ਅੱਡੇ ਨੂੰ ਉਹਨਾਂ ਸੁੱਟੇ ਜਾਂ ਸਾਰੇ ਹੀ, ਤੇ ਉਹ ਇੱਥੋਂ ਤੱਕ ਡਿੱਗੇ ਤੇ ਚੱਲਿਆ ਕੋਈ ਨਹੀਂ।
ਕਹਿੰਦੇ ਅੱਜ ਵੀ ਡਰੋਨ ਫੜੇ ਇੱਥੇ।
ਅੱਜ ਦੱਸਦੇ ਆ, ਜੇ ਦੱਸਣ ਡਏ, ਪਰ ਪਤਾ ਨਹੀਂ ਲੱਗਦਾ।
ਸਾਨੂੰ ਵੀ ਫੋਨਾਂ 'ਚ ਹੀ ਪਤਾ ਲੱਗਾ ਵਾ, ਫੋਨਾਂ 'ਚ ਹੀ ਪਤਾ ਲੱਗਾ, ਦੱਸਿਆ ਵਾ ਵੀ ਆਹ ਚਾਂਸ ਹੋਇਆ ਇੱਥੇ, ਫੇਰ ਹੀ ਅਸੀਂ ਉੱਠੇ ਦਵਾ ਦਵਾ ਤੇ ਉੱਠ ਕੇ ਬਾਹਰ ਆ ਗਏ, ਜਿਹੜੀ ਗੱਲ ਹੋਈ।
ਸਾਨੂੰ ਫੋਨ ਦਾ
ਤੇ ਪਰ ਤਣਾਅਪੂਰਨ ਜੇ ਬਣੇ ਹਾਲਾਤ, ਚਿੰਤਾ ਜੀ ਹੈ ਸਾਰੇ ਪਾਸੇ ਕਿ ਪਰ ਲੱਗਦਾ ਕਿ ਜੋ ਭਾਰਤ ਨੇ ਜਵਾਬ ਦਿੱਤਾ ਹੈ, ਜਿਸ ਤਰ੍ਹਾਂ ਦੇ ਨਾਲ ਪਹਿਲਾਂ ਜੰਮੂ ਕਸ਼ਮੀਰ 'ਚ ਨਿਰਦੋਸ਼ ਮਾਰੇ ਗਏ, ਫਿਰ ਪੁੰਛ 'ਚ ਮਾਰੇ ਗਏ, ਈਵਨ ਸਿੱਖਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਲੱਗਦਾ ਕਿ ਜਵਾਬ ਜਿਹੜਾ ਭਾਰਤ ਸਾਡਾ ਦੇਸ਼ ਦੇ ਰਿਹਾ ਸਹੀ ਦੇ ਰਿਹਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਚਿੰਤਾ ਜਵਾਬ
ਦੇਣ ਤੇ ਡਿਆ ਵਾ, ਦੇਣ ਦਿਆ, ਦੇਣ ਡਿਆ, ਇਹ ਤੇ ਗੱਲ ਹੈ, ਬਹੁਤ ਵਧੀਆ ਦੇਣ ਡਿਆ, ਪਰ ਜਿਹੜੀ ਗੱਲ ਹੁਣ ਦੁਨੀਆ ਵਾਸਤੇ ਬਣ ਗਈ ਹੈ ਬਹੁਤ ਖਤਰੇ ਵਾਲੀ ਬਸ ਇਹ ਗੱਲ ਹੈ।
ਜੰਗ ਤੋਂ ਡਰ ਲੱਗਦਾ, ਅਮਨ ਸ਼ਾਂਤੀ ਬਣੀ ਰਹੇ, ਹਨਾ?
ਬਿਲਕੁਲ ਸਰ, ਬਿਲਕੁਲ ਅਮਨ ਸ਼ਾਂਤੀ ਬਣੀ ਰਵੇ। ਮੇਨ ਟਾਰਗੇਟ ਬਣਾ ਰਹੇ ਪੰਜਾਬ ਨੂੰ ਤੇ ਬਸ ਬਸ ਦੋਨੋਂ ਪਾਸੇ ਪੰਜਾਬ ਹੀ
ਪਰ ਇਹੀ ਗੱਲ ਹੈ ਨਾ, ਨੁਕਸਾਨ ਸਭ ਤੋਂ ਵੱਧ ਪੰਜਾਬ।
ਅਟੈਕ ਦੀ ਗੱਲ ਆ ਰਹੀ ਆ, ਉਹ ਸਾਰੀ ਦੀ ਸਾਰੀ ਆਪਣੀ ਇੱਥੇ ਪੰਜਾਬ ਦੀਆਂ ਦੱਸੀਆਂ ਜਾ ਰਹੀਆਂ।
ਉੱਡਣਾ ਵਾ।
ਜਿੰਨੀਆਂ ਵੀ ਜਗ੍ਹਾ ਦੱਸੀਆਂ, ਸਾਰੀਆਂ ਪੰਜਾਬ ਦੀਆਂ ਦੱਸੀਆਂ ਗਈਆਂ ਜਾਂ ਕੁਝ ਕੁ ਜਗ੍ਹਾ ਜੰਮੂ ਦੀਆਂ ਦੱਸੀਆਂ ਗਈਆਂ, ਜਦ ਕਿ ਬਾਰਡਰ ਆਪਣਾ ਕਾਫੀ ਹੱਦ ਤੱਕ ਲੱਗਦਾ।
ਦੇਸ਼ 'ਚ ਜੇ ਰਾਤ 15 ਸ਼ਹਿਰਾਂ 'ਚ ਮਿਜ਼ਾਈਲਾਂ ਸਿੱਟੀਆਂ ਤੇ ਉਹਨਾਂ 'ਚੋਂ 7 ਪੰਜਾਬ ਦੇ।
ਉਹੀ ਨਾ, ਤੇ ਇਹੀ ਚੀਜ਼ ਦੇਖਣੀ ਪੈਣੀ ਹੈ ਨਾ ਵੀ ਕੀ ਚੱਕਰ ਹੋ ਰਿਹਾ ਇਸ ਚੀਜ਼ ਦਾ, ਕਿਉਂਕਿ ਸਭ ਤੋਂ ਜ਼ਿਆਦਾ ਨੁਕਸਾਨ ਇਹਨੂੰ ਗਰਾਊਂਡ ਹੀ ਬਣਾਈ ਹੈ ਸਿਰਫ ਜੰਗ ਵਾਸਤੇ। ਪੰਜਾਬ ਹੀ ਕਿਉਂ ਗਰਾਊਂਡ ਦਾ ਮੈਦਾਨ ਬਣਦਾ ਹਰ ਵਾਰੀ ਜੰਗ ਦਾ?
ਤੇ ਬਾਰਡਰ ਸਭ ਤੋਂ ਪਹਿਲਾਂ ਬੰਦ ਹੋਇਆ ਤੇ ਅਟਾਰੀ ਬੰਦ ਹੋਇਆ, ਵਪਾਰ ਬੰਦ ਹੋਇਆ ਤਾਂ ਅਟਾਰੀ ਦਾ ਬੰਦ ਹੋਇਆ,
ਹਾਂਜੀ ਹਾਂਜੀ ਸਭ ਤੇ ਹਾਂਜੀ, ਇਹ ਜਦੋਂ ਵੀ ਕੋਈ ਕੋਰੀਡੋਰ ਦੀ, ਹੁਣ ਆਪਣਾ ਕੋਰੀਡੋਰ ਖੁੱਲਾ ਸੀ, ਉਹ ਵੀ ਬੰਦ ਕਰ ਦਿੱਤਾ ਗਿਆ, ਕਿਉਂਕਿ ਕੁਛ ਨਾ ਕੁਛ ਆਪਣੇ ਇਹੀ ਚੀਜ਼ਾਂ ਦੇ ਵਿੱਚ ਹੀ ਹੁੰਦਾ ਹੈ।
ਉਹ ਵੀ ਬੰਦ ਹੋ ਗਿਆ। ਹੁਣ ਦੇਖੋ ਕਦੋਂ ਬਾਹਰ ਆਂਦੀ, ਕਦੋਂ ਹਾਲਾਤ ਠੀਕ ਹੁੰਦੇ ਤੇ ਕਦੋਂ।
ਇਹ ਤੇ ਕਦੀ ਹੁਣ ਵੇਖੋ ਕਿੰਨੇ ਅੱਗੇ ਕਿੰਨੇ ਚਿਰ ਬਾਅਦ ਖੁੱਲਾ ਸੀਗਾ, ਹੁਣ ਤੇ ਵੇਖੋ।
ਵੈਸੇ ਹੁਣ ਕੀ ਲੱਗਦਾ ਕੀ ਉਹਨੂੰ, ਮਤਲਬ ਜੋ ਹਾਲਾਤ ਬਣੇ ਹੋਏ ਆ,
ਦੇਖੋ ਹੁਣ ਤੇ ਜਿਹੜੇ ਤਰੀਕੇ ਨਾਲ ਚੱਲਦੀਆਂ ਪਈਆਂ ਨਿਊਜ਼ਾਂ, ਉਸ ਅਕੋਰਡਿੰਗ ਤੇ ਆਪਾਂ ਨੂੰ ਸੰਭਾਵਨਾ ਨਹੀਂ ਹੈਗੀ ਕਿ ਕੋਈ ਵੀ ਚੀਜ਼ ਕੰਟਰੋਲ ਚ ਆਏਗੀ। ਹੁਣ ਡਰ ਦੇਖੋ, ਜੰਗ ਦਾ ਡਰ ਹਰੇਕ ਨੂੰ ਰਹਿਣਾ ਹੀ ਆ।
ਡਰ ਲੱਗਦਾ?
ਦੇਖੋ, ਸਾਨੂੰ ਕੀ ਪਤਾ ਕਿਹੜੇ ਵੇਲੇ ਕਿੱਥੇ ਕੀ ਆ ਜਾਣਾ। ਠੀਕ ਹੈ ਜੀ, ਆਪਾਂ ਨੂੰ ਤਾਂ ਕੋਈ।
ਕਿਉਂਕਿ ਅੱਗੇ ਅੱਗੇ ਹੁੰਦਾ ਸੀ ਕਿ ਫੌਜਾਂ ਆਮਨੇ ਸਾਹਮਣੇ ਟੱਕਰਦੀਆਂ ਸੀ, ਹੁਣ ਤਾਂ 3-3 4-400 ਕਿਲੋਮੀਟਰ ਦੀ ਮਾਰ ਤੇ ਮਿਜ਼ਾਈਲਾਂ ਸਿੱਟੀ ਜਾਂਦੀਆਂ, ਬੰਬ ਸਿੱਟੇ ਜਾ ਰਹੇ ਆ।
ਹਾਂਜੀ, ਉਹੀ ਨਾ, ਹੁਣ ਇਹੀ ਚੀਜ਼ ਹੈ ਨਾ ਸਰ ਜੀ, ਹੁਣ ਇਸ ਟਾਈਮ ਦੇ ਉੱਤੇ ਨਾ ਕਿਸੇ ਨੂੰ ਇਹ ਕੋਈ ਕਹਿ ਦੇ ਕਿ ਅਸੀਂ ਜੰਗੀ ਪੱਧਰੀ, ਮਤਲਬ ਮੈਦਾਨ ਪੱਧਰੀ ਕੋਈ ਜੰਗ ਹੋਵੇ ਤੇ ਬੰਦੇ ਨੂੰ ਪਤਾ ਹੋਵੇ ਵੀ ਇੰਨੇ ਜਗ੍ਹਾ ਤੱਕ ਸੀਮਤ ਨੇ, ਪਰ ਹੁਣ ਪਤਾ ਹੀ ਨਹੀਂ ਕਿੱਥੇ ਆ ਕੇ ਕਿੰਨੇ ਮਾਰ ਕਰ ਜਾਣੀ ਆ।
ਬਿਲਕੁਲ, ਇੱਥੇ ਔਰਤਾਂ ਵੀ ਮੌਜੂਦ ਨੇ, ਅਸੀਂ ਪਰਿਵਾਰ ਦੇ ਪਰਿਵਾਰ ਖੜੇ ਨੇ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬੜਾ ਤਣਾਅ ਬਣਿਆ ਹੋਇਆ ਇਸ ਵੇਲੇ।
ਦੇਖਣਾ ਕੀ ਆ ਵੀ ਲੋਕਾਂ ਦੇ ਨਾਲ ਹੀ ਆ। ਜਿਸ ਤਰ੍ਹਾਂ ਲੋਕ ਵੇਖੀ ਜਾਂਦੇ, ਅਸੀਂ ਵੀ ਬਾਹਰ ਨਿਕਲ ਕੇ ਵੇਖੀ ਜਾਂਦੇ। ਹੁਣ ਸੁਣਿਆ ਸੀ ਵੀ ਉੱਥੇ ਹੋਇਆ ਕੁਝ, ਡਿੱਗ ਪਿਆ ਵਾ ਰਡਾਲਾ ਪਿੰਡ ਤੇ।
ਡਰੋਨ ਹਾਂ।
ਹਾਂ, ਤੇ ਦਵਾ ਦਵ ਅੰਦਰਾਂ ਤੋਂ ਬਾਹਰ ਨਿਕਲੇ ਆ। ਲਾਈਟਾਂ ਤੇ ਸਾਡੀਆਂ 9 ਵਜੇ ਦੀਆਂ ਬੰਦ ਹੋਈਆਂ, ਤੇ ਏਦਾਂ ਰੌਲਾ ਗੋਲਾ ਸੁਣ ਕੇ ਬਾਹਰ ਹੀ ਨਿਕਲਣਾ ਹੁੰਦਾ।
ਪਰ ਜੰਗ ਦਾ ਥੋੜਾ ਜਿਹਾ ਤਣਾਅ ਬਣਿਆ, ਡਰ ਬਣਿਆ।
ਹੋਰ ਡਰ ਕੋਈ ਆਮ ਮੇਰੇ ਦਿਲ 'ਚ ਤਾਂ ਕੋਈ ਡਰ ਨਹੀਂ ਹੈਗਾ। ਮਰਨਾ ਤਾਂ ਹੈਗਾ ਹੀ ਇੱਕ ਦਿਨ। ਜਿੱਥੇ ਹੋਰ ਮਰਨਗੇ, ਅਸੀਂ ਵੀ ਇੱਥੇ ਘਰ ਬੈਠੇ ਹੀ ਮਰਾਂਗੇ, ਪਰ ਬਾਹਰ ਨਹੀਂ ਭੱਜਾਂਗੇ ਕਿਤੇ, ਘਰ ਨਹੀਂ ਛੱਡ ਨਾ ਨਾ।
ਘਰ ਨਹੀਂ ਛੱਡਣਾ, ਛੱਡ ਕੇ ਨਹੀਂ ਜਾਣਾ।
ਘਰੇ ਜੋ ਹੋਊ ਸਾਡੇ ਨਾਲ ਘਰੇ ਹੋਊਗਾ, ਬਾਹਰ ਨਹੀਂ ਜਾਣ। ਲੋਕੀ ਆਵੇ ਤੇਲ ਖਰੀਦੀ ਜਾਂਦੇ ਆ ਟਰੈਕਟਰ ਟਰਾਲੀਆਂ।
ਲੋਕ ਲੱਗੇ ਜੀ, ਕਹਿੰਦੇ ਤੇਲ ਖਰੀਦ ਲਓ, ਸਬਜ਼ੀਆਂ ਸਟਾਕ ਕਰ ਲਓ, ਬਲੈਕ ਮਾਰਕੀਟਿੰਗ ਸ਼ੁਰੂ ਹੋ ਗਈ ਹੈ।
ਹਾਂਜੀ, ਆਫ ਕੋਰਸ ਸਾਰੇ ਲੁੱਟਣ ਤੇ ਤਿਆਰ ਹੋਏ ਪਏ ਆ। ਹੁਣ ਇੰਨੀ ਮਹਿੰਗਾਈ ਵਧਾਤੀ ਇੱਕਦਮ, ਜਿਹੜੇ ਨਾਰਮਲ ਚੀਜ਼ਾਂ ਮਿਲਦੀਆਂ ਸੀ ਉਹ ਵੀ ਸਾਨੂੰ ਹੁਣ ਕਾਸਟ ਦੁੱਗਣੀ ਤਿੱਗਣੀ ਪੇ ਕਰਨੀ ਪੈ ਰਹੀ ਹੈ। ਤੇ ਤੁਸੀਂ ਸੋਚੋ ਜਿਹੜਾ ਦਿਹਾੜੀ ਵਾਲਾ ਬੰਦਾ ਉਹ ਕਿੱਥੋਂ ਪੇ ਕਰੂਗਾ, ਕਿੱਥੋਂ ਲੈ ਕੇ ਆਊਗਾ ਉਹ ਪੈਸੇ? ਉਹ ਤਾਂ ਭੁੱਖ ਨਾਲ ਹੀ ਮਰ ਜਾਣਾ ਉਹਨੇ ਤਾਂ, ਜੰਗ ਨੇ ਤਾਂ ਜਦੋਂ ਮਾਰਨਾ ਉਹਨੂੰ ਮਾਰਨਾ ਹੀ ਆ। ਤੇ ਇਸ ਲਈ ਪਲੀਜ਼ ਗਵਰਨਮੈਂਟ ਨੂੰ ਇਹ ਐਡਵਾਈਸ ਆ ਕਿ ਪਲੀਜ਼ ਅਮਨ ਸ਼ਾਂਤੀ ਨਾਲ ਰਹਿਣ ਦਿਓ ਸਾਰੀ ਪਬਲਿਕ ਨੂੰ।
ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜੇ ਜੰਗ ਵਰਗੇ ਹਾਲਾਤ ਬਣੇ ਹੈ, ਇਹਨਾਂ ਨੂੰ ਕਿਸ ਤਰ੍ਹਾਂ ਵਾਚ ਕਰੋਗੇ?
ਹਾਲਾਤ ਹਾਂਜੀ
ਸਿਨੈਰੀਓ ਜਿਹੜਾ ਬਣਿਆ,
ਬਹੁਤ ਮਤਲਬ ਕਿ ਸਹਿਮੇ ਹੋਏ ਆ ਸਾਰੇ ਇਸ ਚੀਜ਼ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਜ਼ਿਆਦਾ। ਅਸੀਂ ਮਾਵਾਂ ਜਿਹੜੀਆਂ ਉਹ ਆਪਣੇ ਬੱਚਿਆਂ ਨੂੰ ਲੈ ਕੇ ਜ਼ਿਆਦਾ ਟੈਨਸ਼ਨ ਦੇ ਵਿੱਚ ਨੇ।
ਚਿੰਤਾ ਹੈ ਮਨ।
ਛੋਟੇ ਛੋਟੇ ਬੱਚੇ ਆ, ਮਤਲਬ ਇਹਨਾਂ ਨੇ ਤਾਂ ਹਜੇ ਕੁਝ ਦੇਖਿਆ ਹੀ ਨਹੀਂ ਹੈਗਾ। ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਤੋਂ ਲੈ ਕੇ ਅਸੀਂ ਸਾਰੇ ਸਹਿਮੇ ਹੋਏ ਆ ਕਿ ਕੀ ਬਣੂਗਾ ਸਾਡਾ ਸਾਰੇ, ਮਤਲਬ ਕਿ ਮਾਹੌਲ ਦੇ ਵਿੱਚ ਕੀ ਬਣਨਾ, ਕਿੱਦਾਂ ਕੀ ਹੋਏਗਾ। ਸਾਰੇ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਚਿੰਤਿਤ ਨੇ ਇਸ ਮਾਹੌਲ ਨੂੰ ਲੈ ਕੇ ਕਿ
ਪਰ ਜਿਸ ਤਰ੍ਹਾਂ ਦੇ ਨਾਲ ਘਟਨਾਵਾਂ ਵਾਪਰੀਆਂ, ਜਿਸ ਤਰ੍ਹਾਂ ਦੇ ਨਾਲ ਪਹਿਲਗਾਮ 'ਚ ਘੁੰਮਣ ਫਿਰਨ ਗਏ ਪਰਿਵਾਰਾਂ ਨੂੰ ਚੁਣ ਚੁਣ ਕੇ ਬੰਦਿਆਂ ਨੂੰ ਜਿਹੜਾ ਮਾਰਿਆ ਗਿਆ, ਉਸ ਦਾ ਗੁੱਸਾ ਵੀ ਤਾਂ ਜਾਇਜ਼ ਸੀਗਾ ਸਰਕਾਰ ਦਾ, ਉਸ ਦਾ ਬਦਲਾ ਵੀ ਤਾਂ ਜਾਇਜ਼ ਸੀ।
ਹਾਂਜੀ ਹੈ, ਜਾਇਜ਼ ਹੈ, ਬਟ ਸਾਨੂੰ ਕੋਈ ਕਲੀਅਰ ਨਹੀਂ ਹੈਗਾ, ਉਹ ਸਰਕਾਰ ਨੂੰ ਪਤਾ ਹੋਏਗਾ, ਆਮ ਪਬਲਿਕ ਨੂੰ ਤਾਂ ਕੁਝ ਵੀ ਨਹੀਂ ਪਤਾ ਇੱਥੇ ਬੈਠਿਆਂ ਨੂੰ। ਹਾਂ, ਗਵਰਨਮੈਂਟ ਨੂੰ ਹੈ, ਠੀਕ ਹੈ, ਉਹਨਾਂ ਨੇ ਗਲਤ ਕੀਤਾ, ਠੀਕ ਹੈ, ਉਹਨਾਂ ਨੂੰ ਵਾਰਨਿੰਗ ਦੇਣੀ ਚਾਹੀਦੀ ਹੈ ਇਸ ਚੀਜ਼ ਨੂੰ ਲੈ ਕੇ, ਮੀਟਿੰਗਸ ਹੋਣੀਆਂ ਚਾਹੀਦੀਆਂ ਉਹਨਾਂ ਦੀਆਂ ਪਾਰਲੀਮੈਂਟਸ ਦੇ ਵਿੱਚ ਜਾਂ ਉਹਨਾਂ ਦੇ ਗੱਲਬਾਤ ਰਾਹੀਂ ਮਸਲਾ ਹੱਲ ਹੋਣਾ ਚਾਹੀਦਾ।
ਗੱਲਬਾਤ ਰਾਹੀਂ ਮਸਲਾ ਹੱਲ ਹੋਣਾ ਚਾਹੀਦਾ ਹੈ।
ਬਟ ਇਦਾਂ ਤਾਂ ਫਿਰ ਜਾਨ ਮਾਲ ਤਾਂ ਫਿਰ ਉਹ ਖਤਮ ਹੀ ਆ, ਉਹਦੇ 'ਚ ਤਾਂ ਕੋਈ ਵੀ ਨਹੀਂ ਬਚੇਗਾ ਜੇ ਸੋਚਿਆ ਜਾਵੇ। ਜੇ ਕੋਈ ਮਤਲਬ ਕਿ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਖਤਮ ਤਾਂ ਸਭ ਕੁਝ ਹੀ ਹੋ ਸਕਦਾ ਫਿਰ ਉਹਦੇ ਵਿੱਚ ਵੀ ਕੋਈ, ਮਤਲਬ ਸਾਨੂੰ ਇਹ ਚੀਜ਼ ਸਹੀ ਨਹੀਂ ਲੱਗਦੀ ਹੈਗੀ।
ਹਰ ਘਰ 'ਚ ਚਿੰਤਾ ਹੈ,
ਹਾਂਜੀ, ਕਿ ਬੈਠ ਕੇ ਮਸਲੇ ਕਈ ਹੱਲ ਕੀਤੇ ਜਾਂਦੇ ਆ ਤਾਂ ਉੱਦਾਂ।
ਹਰ ਘਰ 'ਚ ਚਿੰਤਾ ਹੈ।
ਹਾਂਜੀ, ਇਸ ਚੀਜ਼ ਨੂੰ ਲੈ ਕੇ ਸਾਰੇ ਵਰਿਡ ਨੇ।
ਪਰ ਹੁਣ ਜਿਸ ਤਰ੍ਹਾਂ ਬਲੈਕ ਆਊਟ ਚੱਲ ਰਿਹਾ ਹੈ, ਉਹਦੇ ਨਾਲ ਲੱਗਦਾ ਕਿ ਟੈਨਸ਼ਨ ਹੋਰ ਵੱਧ ਜਾਂਦੀ ਹੈ ਵੀ ਕਿਸੇ ਵੇਲੇ ਵੀ ਰਾਤ ਨੂੰ ਕੁਝ ਵੀ ਹੋ ਸਕਦਾ ਹੈ।
ਹਾਂਜੀ, ਸਾਨੂੰ ਲੱਗਦਾ ਹੈ ਕਿ ਕਿਸੇ ਵੇਲੇ ਕੁਝ ਵੀ ਹੋ ਸਕਦਾ, ਪਰ ਜਦੋਂ ਮਤਲਬ ਕਿ ਉਹਨਾਂ ਗਵਾਂਢ ਵਾਲਿਆਂ ਨੇ ਵੀ ਜ਼ਿਆਦਾ ਕੀਤਾ ਤਾਂ ਫਿਰ ਹਮ ਰੈਡੀ ਹੈਗੇ ਆ ਜੰਗ ਲਈ, ਤਾਂ ਚਲੋ ਰੈਡੀ ਹੁੰਦੇ ਆ ਹਰ ਬੰਦਾ।
ਪਰ ਦੇਸ਼ ਦਾ ਸਾਥ ਦੇਣਾ ਵੀ ਸਾਡਾ ਫਰਜ਼ ਹੈ।
ਨਹੀਂ, ਲਾਈਕ ਜੇ ਅਸੀਂ ਸਾਨੂੰ ਨਹੀਂ ਲੱਗਦਾ ਤਾਂ ਫਿਰ ਨਹੀਂ ਦੇਣਾ ਚਾਹੀਦਾ। ਮਤਲਬ ਆਪਾਂ ਇਹ ਕਹਿ ਰਹੇ ਕਿ ਅਮਨ ਸ਼ਾਂਤੀ ਕਿਸੇ ਵੀ ਤਰ੍ਹਾਂ ਹੈਂਡਲ ਕਰੋ ਸਿਚੁਏਸ਼ਨ ਨੂੰ, ਲਾਈਕ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਕੋਸ਼ਿਸ਼ ਜਾਨ ਮਾਲ ਦੀ ਰੱਖਿਆ ਯਕੀਨੀ ਹੋਣੀ ਚਾਹੀਦੀ ਹੈ।
ਹਾਂਜੀ, ਉਹ ਯਕੀਨੀ ਹੋਣੀ ਚਾਹੀਦੀ ਆ।
ਜੰਗ ਲੱਗੇ ਜੇਕਰ ਸਰਦਾ ਤੇ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਗੱਲਬਾਤ ਨਾਲ ਜਿਹੜਾ ਮਸਲਾ ਹੱਲ ਹੋ ਜੇ, ਅਮਨ ਸ਼ਾਂਤੀ ਬਰਕਰਾਰ ਰਵੇ।
ਹਾਂਜੀ ਹਾਂਜੀ, ਮਤਲਬ ਕਿ ਕੋਸ਼ਿਸ਼ ਕੀਤੀ ਜਾਵੇ ਕਿ ਮਾਹੌਲ ਨੂੰ ਥੋੜਾ ਗੱਲਬਾਤ ਨਾਲ ਹੀ ਮਸਲਾ ਹੱਲ, ਹਾਂਜੀ, ਇਹ ਬਰਕਰਾਰ ਰੱਖਣਾ ਚਾਹੀਦਾ, ਕਿਉਂਕਿ ਜਾਨ ਆ ਤੇ ਜਹਾਨ ਆ, ਤਾਂ ਅਦਰਵਾਈਜ਼ ਕੁਝ ਨਹੀਂ ਹੈਗਾ। ਹਰ ਹਿਊਮਨ ਬੀਇੰਗ ਨੂੰ ਇਹ ਹੈਗਾ ਕਿ ਹਾਂ ਵੀ ਲਾਈਕ ਉਹ ਤਾਂ ਫਿਰ ਸਭ ਇੱਥੇ ਰਹਿ ਜਾਣਾ, ਉਹਦਾ ਤਾਂ ਸਾਨੂੰ ਕੋਈ ਪਤਾ ਹੀ ਨਹੀਂ ਬਾਅਦ ਚ ਕੌਣ ਜਿੱਤਿਆ ਕੌਣ ਹਾਰਿਆ।
ਚਾਹੇ ਕੋਈ ਇੱਧਰ ਗੋਲੀ ਦਾ ਨਿਸ਼ਾਨਾ ਬਣੇ, ਚਾਹੇ ਉਧਰ, ਹਰ ਕੋਈ ਕਿਸੇ ਮਾਂ ਦਾ ਪੁੱਤ ਹੈ, ਕਿਸੇ ਦਾ ਸੁਹਾਗ ਹੈ, ਕਿਸੇ ਦਾ ਪਿਤਾ ਹੈ,
ਹਾਂਜੀ, ਚਾਹੇ ਇੱਧਰ ਹੋ ਜਾਏ ਇੱਧਰ ਬਣੇ, ਤੇ ਮਤਲਬ ਕਿ ਹਰ ਬੰਦੇ ਨੂੰ ਪਹਿਲਾਂ ਆਪਦੀ ਸੇਫਟੀ ਆ। ਹਾਂਜੀ, ਠੀਕ ਆ। ਬਾਕੀ ਸਾਡੇ ਗੁਰੂਆਂ ਨੇ ਜੰਗਾਂ ਲੜੀਆਂ ਨੇ, ਜੇ ਕੋਈ ਜ਼ਿਆਦਾ ਮਤਲਬ ਕਰੂਗਾ ਤਾਂ ਫਿਰ ਅਸੀਂ ਰੈਡੀ ਆ, ਇਹ 'ਚ ਕੋਈ ਸਾਨੂੰ ਨਹੀਂ ਹੈਗਾ।
ਤੇ ਲੋੜ ਪਈ ਤੇ ਜਵਾਬ ਦੇਵਾਂਗੇ ਫਿਰ।
ਹਾਂਜੀ, ਫਿਰ ਉਹ ਤਾਂ ਮਤਲਬ ਜਦੋਂ ਸਿਚੁਏਸ਼ਨ ਇਦਾਂ ਦੀ ਬਣ ਗਈ ਤਾਂ ਫਿਰ ਕਿਤੇ ਨਾ ਕਿਤੇ ਕੋਈ ਸਾਡੀ ਹੈਲਪ ਹੋਊਗੀ ਤਾਂ ਅਸੀਂ ਜ਼ਰੂਰ ਕਰਾਂਗੇ, ਅਸੀਂ ਰੈਡੀ ਹਾਂ।
ਬਿਲਕੁਲ, ਅੱਧੀ ਰਾਤ ਨੂੰ ਇਸ ਵੇਲੇ ਇਹ ਪਰਿਵਾਰ ਬਾਹਰ ਖੜੇ ਹੈ, ਚਿੰਤਾ ਜ਼ਰੂਰ ਚਿਹਰੇ ਤੇ ਨਜ਼ਰ ਆ ਰਹੀ ਹੈ, ਪਰ ਫਿਰ ਵੀ ਨੌਜਵਾਨ ਖੜੇ, ਇੱਕ ਵਾਰੀ ਜ਼ਰੂਰ ਜਾਣਨਾ ਚਾਹੂੰਗਾ, ਜੇ ਦੇਸ਼ ਨੂੰ ਲੋੜ ਪਈ ਤੇ ਆਪਾਂ ਸੈਨਾ ਦੇ ਨਾਲ ਆ, ਆਪਾਂ ਦੇਸ਼ ਦੇ ਨਾਲ।
ਜੀ ਜੀ, ਜ਼ਰੂਰ ਜ਼ਰੂਰ, ਸਿਆਣਾ ਦੇ ਨਾਲ ਆਪਾਂ, ਜੇ ਲੋੜ ਪਈ ਤੇ ਆਪਾਂ ਜਾਨ ਵਾਰ ਦਾਂਗੇ, ਕੋਈ ਚੱਕਰ ਨਹੀਂ ਏਡਾ ਹੈਗਾ।
ਹਾਂਜੀ ਸਰ, ਜ਼ਰੂਰ ਨਾਲ ਆਪਾਂ। ਜੇ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਫਿਰ ਤਾਂ ਆਪਾਂ ਨਾਲ ਹੀ ਖੜਨਾ ਹੀ ਆ, ਫਿਰ ਤਾਂ ਦੇਸ਼ ਦੇ ਨਾਲ ਹੀ ਖੜਨਾ ਆਪਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਥਿਆਰ ਚੱਕ ਲਓਗੇ ਸੈਨਾ ਦੇ ਨਾਲ ਜਾ ਕੇ?
ਮੈਂ ਕਿਹਾ ਜੀ ਸਭ ਕੁਝ ਚੱਕ ਲਾਂਗੇ, ਜਦੋਂ ਟਾਈਮ ਹੀ ਉਹੋ ਜਿਹਾ ਆ ਜਾਣਾ ਤੇ ਫਿਰ ਸਭ ਕੁਝ ਚੱਕਣਾ ਪੈਣਾ।
ਬਿਲਕੁਲ, ਚਾਹੇ ਜੰਗ ਦੀ ਚਿੰਤਾ ਹੈ, ਚਾਹੇ ਪਰਿਵਾਰਾਂ ਦੀ ਚਿੰਤਾ ਹੈ, ਚਾਹੇ ਬੱਚਿਆਂ ਦੀ ਚਿੰਤਾ ਹੈ, ਜਾਨ ਮਾਲ ਦੀ ਰਾਖੀ ਦੀ ਚਿੰਤਾ ਹੈ, ਪਰ ਇਸ ਦੇ ਬਾਵਜੂਦ ਜੇਕਰ ਜੰਗ ਲੱਗਦੀ ਹੈ, ਜੰਗ ਵਰਗੇ ਹਾਲਾਤ ਪੈਦਾ ਹੁੰਦੇ ਨੇ, ਤਾਂ ਹਰ ਤਰ੍ਹਾਂ ਦੇ ਨਾਲ ਸਹਿਯੋਗ ਕੀਤਾ ਜਾਊ, ਹਰ ਸੰਭਵ ਸਹਿਯੋਗ ਕੀਤਾ ਜਾਊ, ਸੈਨਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੁਸ਼ਮਣ ਦਾ ਟਾਕਰਾ ਕੀਤਾ ਜਾਊ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਰਡਾਲਾ।